ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਨੂੰ ਕਵਿਤਾ ਸੁਣਾਉਣ ਜਾ ਰਹੇ ਹਾਂ। ਕਵਿਤਾ ਦਾ ਨਾਮ ਹੈ ਦੱਸ ਮੇਰੀ ਮਾਂ।
ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਕਿੰਨਾ ਕੁ ਸਿਮਰਨ ਕਰਿਆ ਕਰਾਂ, ਕਿੰਨਾ ਕੁ ਸਿਮਰਨ ਕਰਿਆ ਕਰਾਂ। ਤੂੰ ਹਰ ਵੇਲੇ ਜਪ, ਕਦੇ ਵੀ ਨਾ ਥੱਕ, ਤੂੰ ਹਰ ਵੇਲੇ ਜਪ, ਕਦੇ ਵੀ ਨਾ ਥੱਕ। ਵਾਹਿਗੁਰੂ ਵਾਹਿਗੁਰੂ ਲਈਐ ਨਾ, ਵਾਹਿਗੁਰੂ ਵਾਹਿਗੁਰੂ ਲਈਐ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਕਿੰਨੀ ਕੁ ਸੇਵਾ ਕਰਿਆ ਕਰਾਂ, ਕਿੰਨੀ ਕੁ ਸੇਵਾ ਕਰਿਆ ਕਰਾਂ। ਤੂੰ ਜਿੰਨੀ ਵੀ ਕਰ, ਮਨ ਲਾ ਕੇ ਕਰ, ਜਿੰਨੀ ਵੀ ਕਰਨੀ ਆ ਮਨ ਲਾ ਕੇ ਕਰਨੀ। ਵਾਹਿਗੁਰੂ ਗੁਰੂ ਨੂੰ ਸੇਵਾ ਪਾਉਂਦੀ ਐ ਥਾਂ, ਗੁਰੂ ਨੂੰ ਸੇਵਾ ਪਾਉਂਦੀ ਐ ਥਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਵਾਹਿਗੁਰੂ ਵਸਦਾ ਏ ਕਿਹੜੀ ਥਾਂ, ਵਾਹਿਗੁਰੂ ਵਸਦਾ ਏ ਕਿਹੜੀ ਥਾਂ। ਤੇਰੇ ਵਿੱਚ ਮੇਰੇ ਵਿੱਚ ਸਾਰਿਆਂ ਦੇ ਦਿਲਾਂ ਵਿੱਚ, ਤੇਰੇ ਵਿੱਚ ਮੇਰੇ ਵਿੱਚ ਸਾਰਿਆਂ ਦੇ ਦਿਲਾਂ ਵਿੱਚ, ਵਾਹਿਗੁਰੂ ਵਸਦਾ ਏ ਸਾਰੀ ਥਾਂ, ਵਾਹਿਗੁਰੂ ਵਸਦਾ ਏ ਸਾਰੀ ਥਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਕਿਹੜੇ ਵੇਲੇ ਬਾਣੀ ਪੜ੍ਹਿਆ ਕਰਾਂ, ਕਿਹੜੇ ਵੇਲੇ ਬਾਣੀ ਪੜ੍ਹਿਆ ਕਰਾਂ।
ਤੂੰ ਸਵੇਰੇ ਉੱਠ ਪੜ੍ਹ, ਤੂੰ ਸ਼ਾਮ ਨੂੰ ਵੀ ਪੜ੍ਹ, ਤੂੰ ਸਵੇਰੇ ਉੱਠ ਪੜ੍ਹ, ਸ਼ਾਮ ਨੂੰ ਵੀ ਪੜ੍ਹ। ਬਾਣੀ ਪੜ੍ਹਨ ਦਾ ਏ ਕੋਈ ਨੀ ਸਮਾਂ,
ਬਾਣੀ ਪੜ੍ਹਨ ਦਾ ਏ ਕੋਈ ਨੀ ਸਮਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਬਾਣੀ ਕਿਉ ਮੈਂ ਯਾਦ ਕਰਾਂ, ਬਾਣੀ ਕਿਉ ਮੈਂ ਯਾਦ ਕਰਾਂ। ਬਾਣੀ ਹੋਵੇ ਕੰਠ ਸਦਾ ਬੈਕੁੰਠ, ਬਾਣੀ ਹੋਵੇ ਕੰਠ ਸਦਾ ਬੈਕੁੰਠ। ਸਤਿਗੁਰੂ ਫੜਦਾ ਏ ਸਾਡੀ ਬਾਂਹ, ਸਤਿਗੁਰੂ ਫੜਦਾ ਏ ਸਾਡੀ ਬਾਂਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ